ਚਲੋ ਆ ਜਾਓ, ਆ ਜਾਓ, ਆ ਜਾਓ, ਮੇਰੇ ਨਾਲ ਆ ਜਾਓ। ਮੋਟਰਸਾਈਕਲ ਵੀ ਕੋਲ ਹੀ ਆ, ਬੈਕ ਆ ਜਾਓ, ਆ ਜਾਓ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਸਵੇਰੇ ਸਵੇਰੇ ਉੱਠਿਆ, ਮੈਂ ਪਰਨਾ ਬੰਨ੍ਹਿਆ ਸੀ ਤੇ ਨਾਲ ਮੇਰਾ ਭਰਾ ਹੈਗਾ। ਮੈਂ ਆਪਣੇ ਭਰਾ ਨੂੰ ਕਿਹਾ, "ਚੱਲ ਫਿਰ ਯਾਰ, ਆਪਾਂ ਮੋਟਰਸਾਈਕਲ ਤੇ ਚੱਲੀਏ।" ਤੇ ਨਾਲ ਹੀ ਮੇਰਾ ਦੂਜਾ ਭਰਾ ਹੈਗਾ, ਜਿਹਦਾ ਨਾਮ ਹੈ ਜਪਨੂਰ ਪ੍ਰੀਤ ਸਿੰਘ। ਤੇ ਇਹ ਗੇਟ ਦੇ ਉੱਤੇ ਲਮਕ ਕੇ ਖੇਡਣ ਡਿਆ ਸੀਗਾ। ਮੈਂ ਕਿਹਾ, "ਚਲੋ ਯਾਰ, ਚੱਲੀਏ ਫਿਰ।" ਮੈਂ ਮੋਟਰਸਾਈਕਲ ਦੇ ਲਾਗੇ ਚੱਲ ਗਿਆ ਤੇ ਮੈਂ ਇਹਨੂੰ ਕੀਤਾ ਸਟਾਰਟ। ਤੇ ਚਲੋ ਇਹ ਸਟਾਰਟ ਤੇ ਨਹੀਂ ਹੋਇਆ, ਫਿਰ ਮੈਂ ਚਾਬੀ ਔਨ ਕੀਤੀ, ਇਹਨੂੰ ਮਾਰੀ ਫਿਰ ਮੈਂ ਕਿੱਕ, ਤੇ ਇਹ ਹੋ ਗਿਆ ਸੀਗਾ ਸਟਾਰਟ। ਸਟਾਰਟ ਹੋਣ ਤੋਂ ਬਾਅਦ ਫਿਰ ਮੈਂ ਮਾੜੀਆਂ ਮੋਟੀਆਂ ਰੇਸਾਂ ਰੂਸਾਂ ਦਿੱਤੀਆਂ ਇਹਨੂੰ, ਤੇ ਤੁਸੀਂ ਦੇਖ ਸਕਦੇ ਜੀ ਕਿ ਇਹ ਸਟਾਰਟ ਹੋ ਗਿਆ ਵਾ। ਉਸ ਤੋਂ ਬਾਅਦ ਮੈਂ ਆਪਣੇ ਚਾਚੂ ਨਾਲ ਕਢਾਉਣ ਡਿਆ ਸੀਗਾ ਗੱਡੀ ਬਾਹਰ, ਇਹਨਾਂ ਨੇ ਆਪਣੀ ਗੱਡੀ ਧੋਣੀ ਸੀਗੀ ਤੇ ਮੈਂ ਇਹਨਾਂ ਦਾ ਕੰਡਕਟਰ ਬਣਿਆ ਸੀਗਾ ਕਿ ਆ ਜਾਓ, ਬੈਕ ਆ ਜਾਓ। ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣਾ ਮੋਟਰਸਾਈਕਲ ਬੈਕ ਕੀਤਾ ਤੇ ਨਾਲ ਹੀ ਮੇਰਾ ਭਰਾ ਜਪਨੂਰ ਤੇ ਆਪਾਂ ਦੋਵੇਂ ਚੱਲੇ ਸੀਗੇ ਧਾਰੀਵਾਲ ਸ਼ਹਿਰ ਦੇ ਵਿੱਚ ਚੱਲੇ ਸੀਗੇ। ਆਪਾਂ ਆਪਣੇ ਵਾਸਤੇ ਖਾਣ ਵਾਸਤੇ ਬਰਗਰ ਤੇ ਕੋਕ ਲੈ ਕੇ ਆਏ ਸੀਗੇ। ਪਹਿਲਾਂ ਆਪਾਂ ਖਾਧਾ ਬਰਗਰ, ਉਸ ਤੋਂ ਬਾਅਦ ਪੀਤੀ ਕੋਕ।
ਇੱਥੇ ਰੱਖ, ਬੰਨ੍ਹ ਲਈ ਉਹ ਪੱਗ। ਫਿਰ ਪੱਗ ਬੰਨ੍ਹੀ ਸੀ ਸਵੇਰੇ ਸਵੇਰੇ ਤੇ ਆਪਾਂ ਵੇਖਣ ਡੇ ਗੇ ਸ਼ੀਸ਼ੇ ਦੇ ਵਿੱਚ। ਸਵੇਰੇ ਸਵੇਰੇ ਆਪਾਂ ਪੀਤੀ ਚਾਹ ਤੇ ਨਾਲ ਖਾਧੇ ਬ੍ਰੈਡ ਵਾਲੇ ਪਕੌੜੇ। ਉਸ ਤੋਂ ਬਾਅਦ ਰੋਟੀ ਖਾ ਕੇ ਫਿਰ ਆਪਾਂ ਗਏ ਗੱਡੀ ਦੇ ਵਿੱਚ ਬਹਿ ਤੇ ਇਹਨਾਂ ਨੇ ਸਾਨੂੰ ਬੱਸ ਸਟਾਪ ਤੱਕ ਛੱਡਣ ਜਾਣਾ ਸੀਗਾ, ਧਾਰੀਵਾਲ ਤੱਕ। ਤੇ ਨਾਲ ਮੇਰੇ ਚਾਚੂ ਭਰਾ ਸਾਰੇ ਜਾਣੇ ਸੀਗੇ ਆਪਾਂ। ਤੇ ਉਸ ਤੋਂ ਬਾਅਦ ਆਪਾਂ ਬਹਿ ਗਏ ਬੱਸ ਦੇ ਵਿੱਚ। ਮੀਂਹ ਬੜਾ ਆਉਂਦਾ ਪਿਆ ਸੀਗਾ। ਕਿਹਨਾਂ ਕਿਹਨਾਂ ਦੇ ਇੱਧਰ ਮੀਂਹ ਆਇਆ ਵਾ, ਉਹ ਸਾਰੇ ਜਾਣੇ ਦੱਸਿਓ ਕਮੈਂਟਾਂ ਦੇ ਵਿੱਚ। ਉਸ ਤੋਂ ਬਾਅਦ ਫਿਰ ਆਪਾਂ ਫੜੀ ਪੁਰਾਣੇ ਸ਼ਾਲੇ ਵਾਲੀ ਬੱਸ। ਤੇ ਚਲੋ ਜੀ, ਫਿਰ ਅੱਜ ਆਪਾਂ ਆਪਣਾ ਚੁੱਕਿਆ ਮੋਟਰਸਾਈਕਲ ਤੇ ਅੱਜ ਬਹੁਤ ਖੁਸ਼ੀ ਸਾਨੂੰ ਕਿ ਆਪਾਂ ਬੜੇ ਟਾਈਮ ਬਾਅਦ ਆਪਣਾ ਮੋਟਰਸਾਈਕਲ ਚਲਾਇਆ ਵਾ। ਉਸ ਤੋਂ ਬਾਅਦ ਫਿਰ ਆ ਗਏ ਆਪਾਂ ਘਰ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Bye bye.